ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 5 ਪਸ਼ੂ ਦਿਖਾਵਾਂਗੇ, ਸਾਰੇ ਸੂਏ ਸਵਾਈਆਂ ਦੇ ਵਿੱਚ ਇੱਕ ਗੱਭਣ ਵਹਿੜ ਦਿਖਾਵਾਂਗੇ। ਤੇ ਆਪਾਂ ਪਹੁੰਚੇ ਹਾਂ ਵੀਰ ਹਰਪਾਲ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਆਜੋ ਸ਼ਾਹ ਜੀ।
ਆ ਗਏ ਭਾਜੀ, ਆ ਗਏ।
ਇਹ ਤੇ ਤੂੰ ਆਉਣਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਵੀਰ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਹੋਰ ਠੀਕ ਠਾਕ ਪਰਿਵਾਰ?
ਸਭ ਚੜ੍ਹਦੀ ਕਲਾ ਜੱਗੇ ਵੀਰ, ਚੜ੍ਹਦੀ ਕਲਾ।
ਚਲੋ ਚੜ੍ਹਦੀ ਕਲਾ ਰੱਖੇ ਬਾਬਾ ਨਾਨਕ।
ਹਾਂਜੀ ਹਾਂਜੀ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
9145494925।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਿਆਂਦੇ ਹੋਏ ਚ ਫਿਰ ਟੈਂਕੀ ਲੈਂਦੇ ਆ।
ਆਹ ਟੈਂਕੀ ਲੈ ਆਂਦੇ ਆ।
ਠੀਕ ਹੈ ਜੀ, ਇੱਥੋਂ ਹੀ ਸ਼ੁਰੂਆਤ ਕਰ ਲਈਏ ਫਿਰ।
ਹਾਂਜੀ ਹਾਂਜੀ। ਆ ਵੈੜ ਤੋਂ ਕਰੀਏ ਜੱਗੇ ਵੀਰ।
ਲਓ ਜੀ, ਬੈਠ ਦਿਖਾ ਦਿੰਦੇ ਆਪਾਂ ਪਹਿਲੇ ਨੰਬਰ ਤੇ।
ਹਾਂ, ਇਹ ਦੂਜਾ ਸੂਆ ਜੱਗੇ ਵੀਰ ਸੂਣੀ ਆ।
ਦੱਸਿਓ ਬਾਈ ਜੀ ਇਹਦੇ। ਅੱਛਾ ਜੀ,
ਪਹਿਲੇ ਸੂਏ ਕਰਮ ਵਾਲੀ ਨੂੰ ਭਰਿਆ 18-19 ਕਿਲੋ ਦੁੱਧ ਤੇ ਦੂਜਾ ਸੂਆ ਤਿਆਰ ਆ।
ਠੀਕ ਜੀ।
ਆ ਵੇਖੋ ਠੰਡੀ ਬੜੀ ਜੇ, ਜਿੱਦਾਂ ਕੋਈ
ਅੱਛਾ ਜੀ। ਲਓ ਜੀ, ਸੀਲੀਆਂ ਸੂਲੀਆਂ ਤੇ ਢਿੱਲਾਂ ਢੁੱਲਾਂ ਵੀ ਕਾਫੀ ਅਜੇ ਹਵਾਨੇ ਦੇ।
ਅਜੇ 2-4 ਦਿਨ ਲੈ ਜਾਣੇ ਜੱਗੇ ਵੀਰੇ ਨੇ, ਆਹ ਸਾਰੇ ਭਰਨਾ ਇਹਨੇ।
ਠੀਕ ਹੈ, ਠੀਕ ਹੈ। ਲਓ ਜੀ, ਆ ਚੱਡਾ ਚੱਡਾ ਲਾ ਜੂਗੀ ਪਿੱਛੇ ਤੱਕ ਹੀ।
ਹਾਂ ਹਾਂਜੀ ਹਾਂਜੀ।
ਤੇ ਖੋਲੋ ਬਾਈ ਜੀ, ਫਿਰ ਖੋਲ ਕੇ ਵਿਖਾਈਏ।
ਲਓ ਵੀਰ ਜੀ,
ਲਓ ਜੀ, ਫੇਸ ਕੁਆਲਿਟੀ, ਕੱਦ ਵਜਨ ਦੀ ਚੰਗੀ ਆ, ਬਾਕੀ ਹੈ ਵੀ ਕ੍ਰਾਸ ਦੇ ਵਿੱਚ ਆ।
ਕ੍ਰਾਸ ਕ੍ਰਾਸ ਜੱਗੇ।
ਐਤਕੀ ਕੀ ਆਸ ਕਰਦੇ?
ਐ ਜੱਗੇ ਵੀਰ 20 ਬਾਹਰ ਹੀ ਜਾਣਾ ਇਹਨੇ, ਤੁਹਾਨੂੰ ਵੀ ਪਤਾ ਵੀ ਚੰਗੀ ਵੱਛੀ।
ਠੀਕ ਹੈ, ਠੀਕ ਹੈ। ਲਓ ਜੀ, 20 ਤੋਂ ਪਲੱਸ ਬਾਈ ਕਹਿੰਦਾ ਕਿ ਦੁੱਧ ਭਰੂਗੀ ਤੇ ਥਣ ਥੁਣ ਜਿਹੜਾ ਐਨ ਕੱਲਾ ਕੱਲਾ ਲੱਗਾ ਪਿਆ ਵਾ।
ਹਾਂਜੀ ਹਾਂਜੀ।
ਤੇ ਬਾਕੀ ਕੱਦ ਵਜਨ ਦੀ ਵੀ ਚੰਗੀ ਆ ਗਈ ਆ ਤੇ ਥਣ ਥੁਣ ਵੀ ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ। ਤੇ ਚਲੋ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜੂ ਤੇ ਦੁੱਧ ਚੰਗਾ ਭਰੀ ਜਾਣਾ ਕਰਮਾਂ ਵਾਲੀ ਨੇ। ਬਾਕੀ ਢਿੱਲਾਂ ਢੁੱਲਾਂ ਵੀ ਕਾਫੀ ਆ ਹਵਾਨੇ ਤੇ, ਤੇ ਥਣਾਂ ਦਾ ਸਾਈਜ਼ ਗਿਆ ਵੀ ਲਾਗੇ ਤੋਂ ਚੈੱਕ ਕਰਾਉਂਦੇ ਤੇ ਆ ਨਾੜਾਂ ਨੂੜਾਂ ਵੀ ਚੈੱਕ ਕਰ ਸਕਦੇ ਜੇ, ਹਵਾਨੇ ਤੇ ਕਾਫੀ ਆ ਗਈਆਂ ਵਾ।
ਜੱਗੇ ਵੀਰ ਹੈਗੀ ਕ੍ਰਾਸ ਆ, ਫੈਨ ਵੀ ਇਹਦੀ ਚੰਗੀ ਆ ਜਾਣੀ ਆ।
ਹਾਂਜੀ,
ਦੂਜੀ ਗੱਲ ਇਹ ਵੇਖੋ ਆ ਠੰਡੀ ਬੜੀ ਹੈ, ਹੈਂ ਜਿੱਦਾਂ ਮਰਜੀ।
ਠੀਕ ਹੈ, ਠੀਕ ਹੈ। ਲਓ ਜੀ, ਆ ਸੀਲੀਆਂ ਸੂਲੀਆਂ ਤੁਸੀਂ ਚੈੱਕ ਕਰ ਸਕਦੇ ਜੇ, ਕਾਫੀ ਆ।
ਹਾਂ ਹਾਂ।
ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਜੱਗੇ ਵੀਰ ਇਹਦਾ ਤਾਂ ਕਰਦੇ ਲੱਖ ਰੁਪਈਆ।
ਲੱਖ ਨਹੀਂ ਜਾਇਜ਼ ਕਰੀਏ।
ਹਾਂਜੀ, ਜਾਇਜ਼ ਕਰ ਦਈਏ।
ਹਾਂਜੀ
ਦੁੱਧ ਹੀ ਜੱਗੇ 20-22 ਕਿਲੋ ਭਰਨਾ ਇਹਨੇ।
ਹਾਂਜੀ ਹਾਂਜੀ।
ਹੈਂ
ਆ ਚਲੋ ਭਰਨਾ ਕਰੀਏ ਜਾਇਜ਼।
ਚੱਲ ਜੱਗੇ ਵੀਰ ਆਪਾਂ ਪੂਰੀ 30,000 ਛੋੜ ਕਰ ਦਈਏ, 70 ਦੀ ਦੇ ਦਈਏ।
70 ਦੀ ਜੈਸ ਨੋ ਹੀ ਕਰ ਦਈਏ ਫਿਰ।
ਹਾਂ ਚਲੋ 65 ਦੀ ਦੇ ਦਿੰਦੇ।
ਨਹੀਂ, ਜੈਸ ਨੋ ਕਰ ਦੋ ਜਿੱਥੇ।
ਨਹੀਂ ਫਿਰ ਜੱਗੇ ਵੀ ਪਤਾ ਕੀ ਦੁੱਧ 20-22 ਕਿਲੋ ਤਾਂ ਚੰਗੀ ਆ, ਹੁਣ ਕਿੰਨੀ ਛੋੜ ਕਰੀ ਜਾਈਏ।
ਹਾਂਜੀ ਹਾਂਜੀ। ਚਲਾ ਗਈ ਗੁੰਜਾਇਸ਼ ਤੇ ਕੱਢ ਦੋ ਕੋਈ।
ਨਹੀਂ ਹੁਣ ਰਹਿਣ ਦੀ 65 ਦੀ।
65 ਦੀ ਜੀ ਵੇਖ ਲਓ, ਜੇ ਕਰ ਦੋ ਥੋੜਾ ਬਹੁਤਾ।
ਤੁਹਾਡਾ ਦਿਲ ਕੀ ਜਾਂਦਾ ਸਹੀ ਦੱਸੋ ਮੈਨੂੰ।
ਨਹੀਂ ਕਰ ਦਈਏ ਜਾਇਜ਼।
ਨਹੀਂ ਤੁਹਾਡਾ ਦਿਲ ਕੀ ਜਾਂਦਾ?
62,000।
ਬਾਹਰ ਦੋ ਮੈਂ ਛੱਡਦਾ ਪੂਰੇ 60 ਦੀ,
ਆਹ
ਲਓ
ਛੋੜ ਹੀ ਕਰਾਂਗੇ, ਪਰ ਇੰਨੇ ਦੁੱਧ ਵਾਲੀ ਕੋਈ ਦਿੰਦਾ ਨਹੀਂ 60 ਦੀ।
ਠੀਕ ਹੈ। ਲਓ ਜੀ, 20 ਤੋਂ ਪਲੱਸ ਚੱਲਣ ਵਾਲੀ ਵੈੜ ਆ, ਬਾਕੀ ਹੈ ਵੀ ਕ੍ਰਾਸ ਦੇ ਵਿੱਚ, ਨਾ ਕੋਈ ਇਹਨੂੰ ਕੋਈ ਗਰਮੀ ਦੀ ਨਾ ਕੋਈ ਠੰਡ ਦੀ ਪਰਵਾਹ।
ਹਾਂ ਹਾਂ, ਕ੍ਰਾਸ ਕ੍ਰਾਸ ਆ। ਹਾਂਜੀ ਹਾਂਜੀ। ਇੱਧਰ ਵੀ ਥਾਂ ਦਿਖਾ ਦਿਓ ਕਿਹੜਾ ਜਿਹੜਾ ਨੰਮਾ ਥਾਣ ਹੈ।
ਤੇ ਬਾਕੀ ਥਣ ਗੁੰਜ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ, ਐਨ ਕੱਲਾ ਕੱਲਾ ਲੱਗਾ ਪਿਆ ਵਾ।
ਲਓ ਜੀ ਸ਼ਾਹ ਜੀ, ਲਓ ਕਰੋ ਚੈੱਕ।
ਹਾਂ
ਠੀਕ ਹੈ ਜੀ।
ਕਮਾਲਾਂ ਹੋਈਆਂ ਪਈਆਂ ਨੇ।
ਤੇ ਆ ਜਾਓ ਹੁਣ ਬਾਈ।
ਦੂਜਾ ਸੂਆ ਜੱਗੇ ਵੀਰ ਮੰਨ ਲਾ ਸੂਈ ਹੋਣੀ ਆ ਜੇ, ਮੰਨ ਲਾ ਵੀ ਇੱਕ ਇਹਦੇ ਮੂੰਹ 6 ਦੰਦ ਜੇ।
ਅੱਛਾ ਜੀ।
ਆਹ ਦੰਦ ਖਾਓ ਵੀਰ ਉਹਨਾਂ ਨੂੰ।
ਲਓ ਜੀ, ਦੰਦ ਆਪ ਹੀ ਦਿਖਾਈ ਜਾਂਦੀ ਕਰਮ
ਦਿਖਾ ਦੇ।
ਪੂਰੇ 6 ਦੰਦ।
ਵਾਲੀ। ਠੀਕ ਆ।
ਹਿਸਾਬ ਲਾ ਲਓ ਵੀ ਇਹਨੇ ਪਹਿਲੇ ਸੂਏ ਜੱਗੇ ਵੀਰ ਉਧਰੋਂ ਮਾਲ ਆਇਆ ਆਪਣਾ, ਚਾਰ ਝੋਟੀਆਂ ਆਈਆਂ ਸੀ ਤੇ ਇਹ ਗੱਬਣੀ ਉਹ ਸੂਈਆਂ ਸੀ, ਉਹ ਆਪਾਂ ਸਿੱਧੀਆਂ ਘਲਾਤੀਆਂ, ਡੇਅਰੀ ਤੇ ਘਲਾਤੀਆਂ ਆ।
ਅੱਛਾ ਜੀ। ਠੀਕ ਆ। ਠੀਕ ਆ, ਠੀਕ ਆ।
ਹਾਂ ਹਾਂ, ਇਹ ਆ ਮੱਝ ਉਧਰ ਦੀ। ਕੱਦ ਕੁੱਦ ਵੇਖ ਲਓ ਤੁਸੀਂ, ਐ ਮੱਝਾਂ ਦਾ ਵੀ ਕੱਦ ਵੇਖ ਲਓ ਤੇ ਇੱਧਰ ਦਾ ਲੋਕਲ ਦਾ ਕੱਦ ਵੇਖ ਲਓ।
ਹਾਂਜੀ ਹਾਂਜੀ। ਠੀਕ ਆ, ਠੀਕ ਆ।
ਹਾਂ, ਇਹ ਜ਼ੋਰ ਜ਼ੋਰ ਸੁੱਟ ਕੇ ਜੱਗੇ ਵੀਰ ਇਹਨੇ ਦਿੱਤਾ ਹੁਣ ਚੋਇਆ 5 ਕਿਲੋ ਬੋਲਾ, ਮਗਰ ਕੱਟੀ ਜੋ ਇਹਦੀ।
ਨਹੀਂ, ਕੋਈ ਸ਼ੱਕ ਨਹੀਂ ਯਾਰ। ਅੱਛਾ ਜੀ। ਠੀਕ ਆ। ਲਓ ਜੀ, ਫੀਮੇਲ ਕਾਫ ਆ ਗਿਆ ਜੀ।
ਹਾਂ, ਕੱਟੀ ਦਾ ਸੀਮਨ ਉਹਨਾਂ ਨੇ ਆਖਿਆ ਸੀ ਜੱਗੇ ਵੀਰ, ਮੈਨੂੰ ਚੇਤਾ ਭੁੱਲ ਗਿਆ ਕੱਟੀ ਸੀਮਨ ਦਾ।
ਇਹ ਕਿੰਨੇ ਦੁੱਧ ਵਾਲੀ ਆ? ਅੱਛਾ,
ਚੰਗੀ ਆ।
ਦੁੱਧ ਜੱਗੇ ਵੀਰ ਇਹਨੇ ਪਹਿਲੇ ਸੂਏ ਉਹ ਆਂਦੇ ਚਵਾਇਆ ਮੰਨ ਲਓ 15 16 15 16 ਕਿਲੋ ਐਰ।
ਠੀਕ ਹੈ, ਠੀਕ ਹੈ। ਠੀਕ ਹੈ, ਪਹਿਲਾਂ ਨਹੀਂ।
ਹਾਂ, ਪਹਿਲਾਂ ਨੇ ਤੇ ਐਰ ਕਿਤੇ ਜੱਗੇ ਵੀਰ ਆਪਾਂ 20 ਲੀਟਰ ਗਰੰਟੀ ਤੇ ਘਲਾਉਣੀ ਆ ਮੱਝ, ਜਿਹੜਾ ਮਰਜ਼ੀ ਕੋਈ ਵੀਰ ਭਰਾ ਲੈ ਜੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ। ਲਓ ਜੀ, 20 ਲੀਟਰ ਦੀ ਗਰੰਟੀ ਤੇ ਬਾਈ ਕਹਿੰਦਾ ਕਿ ਘੱਲਣੀ ਆ।
ਹਾਂ ਹਾਂ,
ਬਾਕੀ ਥਣ ਹੁਣ ਬਹੁਤ ਹੀ ਸਪੈਸ਼ਲ ਲੱਗਾ ਪਿਆ ਵਾ, ਐਨ ਕੱਲਾ ਕੱਲਾ ਥਣ ਲੱਗਾ ਪਿਆ ਕਰਮ ਵਾਲੀ ਨੂੰ, ਤੇ ਥਣ ਵੀ ਨੋਕ ਵਾਲਾ, ਤੇ ਨੋਕ ਵਾਲੇ ਥਣ ਦੀ ਜਿਹੜਾ ਚਵਾਈ ਬਹੁਤ ਹੀ ਜ਼ਿਆਦਾ ਨਰਮ ਨਿਕਲਦੀ ਹੈ।
ਚਵਾਈ ਦੇ ਇੱਕ ਨੰਬਰ ਦੀ ਜੱਗੇ ਵੀਰ, ਤੁਹਾਨੂੰ ਪਤਾ ਏਡੀ ਦੂਰੋਂ ਮਾਲ ਲਿਆਉਣਾ, ਚਵਾਈ ਆਪਾਂ ਇੱਕ ਨੰਬਰ ਦੀ ਆ। ਇਹ ਵੀ ਤਾਜੀ ਸੂਈ ਆ, ਆਪਾਂ ਨਵਾਈ ਨੂੰ ਹੀ ਨਹੀਂ ਇੱਕ ਕੋਈ ਸ਼ਿੰਗਾਰ ਨਹੀਂ ਆਪਾਂ ਇਹਨੂੰ ਪਾਇਆ।
ਹਾਂਜੀ ਹਾਂਜੀ, ਬਿਲਕੁਲ ਜੀ। ਠੀਕ ਹੈ, ਠੀਕ ਹੈ ਜੀ।
ਹਾਂ, ਤੇ ਝੋਟੀ ਵੇਖੋ ਬੰਦੇ ਮੇਰੇ ਜਿੱਡੀ ਜਵਾਨ ਆ।
ਲਓ ਜੀ, ਕੱਦ ਕਾਠ ਲਓ ਤੇ ਕੋਈ ਸ਼ੱਕ ਨਹੀਂ ਹੈ ਵੀ ਜੈਡ ਬਲੈਕ ਆ ਗਈ ਜੇ।
ਹਾਂ ਹਾਂ, ਆਹ ਤੇ ਰੱਸੀ ਜੱਗੇ ਵੀਰ ਆਪਾਂ ਪਾਈ, ਉੱਥੇ ਤੇ ਖੁੱਲੀਆਂ ਰਹਿੰਦੀਆਂ ਤੇ।
ਅੱਛਾ ਅੱਛਾ।
ਹਾਂਜੀ, ਧਿਆਨ ਨਾਲ ਵੀਰ ਜੀ।
ਵੀਰ ਜੀ ਦੀ ਬਾਈ ਲਾ ਚੱਲੀ।
ਲਓ ਜੀ, ਫੇਸ ਕੁਆਲਿਟੀ ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਆ।
ਪਿਓਰ ਪਿਓਰ ਪਿਓਰ।
ਬਾਕੀ ਜਿੱਦਣ ਪੁੜੇ ਪੜੇ ਕਰ ਗਈ ਸੈੱਟ ਤੇ ਦੁੱਧ ਦੇ ਨੇ ਲਹਿਰਾਂ ਬਾਰਾਂ ਕਰ ਦੇਣੀਆਂ ਕਰਮ ਵਾਲੀ ਨੇ।
ਵੇਖਾ ਗ੍ਰਿਪ।
ਅਜੇ ਜੱਗੇ ਵੀਰ 5 ਕਿਲੋ ਬੋਲਾ ਚੋਇਆ ਜੇ, ਅਜੇ ਚਵਾਈ ਹੋਈ ਜੀ ਆ, ਵੀਡੀਓ ਪਾਉਣ ਆਏ ਆਪਾਂ।
ਅੱਛਾ ਅੱਛਾ।
ਇਹ ਕੋਈ ਬੈਠਾ ਨਹੀਂ ਸੀ ਜਾਂਦਾ, ਜਦੋਂ ਬਹਿ ਜਾਂਦੇ ਦੁੱਧ ਵਗਦਾ ਸੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਹਵਾਨਾ ਵੀ ਚਲੋ ਅੱਖਾਂ ਵਾਲਾ ਆ ਗਿਆ ਤੇ ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਵਾ, ਐਨ ਸੂਲ ਤੱਕ ਹੀ ਲੱਗਾ ਪਿਆ ਕਰਮ ਵਾਲੀ ਦੇ।
ਹਾਂ
ਤੇ ਥਣ ਥੂਣ ਜਿਹੜਾ ਚੌਵਾਂ ਨੁੱਕਰਾਂ ਤੇ ਐਨ ਕੱਲਾ ਕੱਲਾ ਲੱਗਾ ਪਿਆ ਵਾ। ਤੇ ਜਵਾਕ ਵੀ ਇਹਦੇ ਆ ਗਿਆ ਪਿੱਛੇ ਫੀਮਲ ਕਾਫ, ਉਹ ਵੀ ਚਲੋ ਚੰਗੇ ਸੀਮਨ ਦਾ। ਤੁਹਾਨੂੰ ਪਤਾ ਕਿ ਉਧਰ ਦੇ ਚਲੋ ਸਾਰੇ ਸੀਮਨ ਚੰਗੇ ਹੁੰਦੇ ਪਿਓਰ, ਆਪਣੇ ਇੱਧਰ ਕਰ ਜਾਂਦੇ ਥੋੜਾ ਬਹੁਤੀ ਹੇਰਾ ਫੇਰੀਆਂ।
ਹਾਂ,
ਤੇ ਬਾਕੀ ਚੱਡੇ ਚੁੱਡਾ ਜਿਹੜਾ
ਹਾਂਜੀ ਹਾਂਜੀ। ਨਹੀਂ, ਇੱਧਰ ਵੇਖੋ ਕੱਟੀ ਵੇਖੋ ਜੱਗੇ ਵੀਰ, ਪੂਰੀ ਐ ਇੱਕ ਰੰਗ ਕਾਲੀ ਆ।
ਕੋਈ ਸ਼ੱਕ ਨਹੀਂ। ਲਓ ਜੀ, ਜੈਡ ਬਲੈਕ ਹੀ ਆ ਗਈ ਪਿੱਛੇ ਫੀਮਲ ਕਾਫ ਵੀ।
ਹਾਂ, ਇਹ ਜੱਗੇ ਵੀਰ ਆਪਾਂ ਉਦੋਂ ਵੀਡੀਓ ਨਹੀਂ ਪਾਈ, ਮੰਨ ਲਓ ਤੇ 2.5 2.5 3-3 ਲੱਖ ਵਾਲੀਆਂ ਮੱਝਾਂ ਪਾਈਆਂ।
ਹਾਂਜੀ ਹਾਂਜੀ।
ਉਹ ਚ ਇੱਕ ਵੀਰ ਨੇ ਮੈਨੂੰ ਚੇਚਾ ਫੋਨ ਕੀਤਾ ਵੀ ਵੀਰ ਰੁਪਈਏ ਤੇ ਬੜੇ ਮੰਗਦੇ ਜੋ, ਪਰ ਥਣ ਜੁੜੇ ਹੁੰਦੇ ਆ।
ਹਾਂਜੀ। ਅੱਛਾ।
ਹੈਂ, ਤੇ ਮੈਂ ਐਰਕੀ ਮੈਂ ਵੀਰ ਦੀ ਫਰਮਾਇਸ਼ ਪੂਰੀ ਕਰਦੀ ਆ, ਥਣ ਦਿਖਾਓ ਫੇਰ ਇੱਕ ਵਾਰ।
ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ, ਥਣ ਗੁੱਲ ਜਿਹੜਾ ਐਨ ਕੱਲਾ ਕੱਲਾ।
ਹੈਂ, ਹੁਣ ਵੀਰ ਆਪਾਂ ਨੂੰ ਫੋਨ ਤੇ ਨਾ ਬਾਅਦ ਚ ਕਰੂਗਾ।
ਨਹੀਂ ਨਹੀਂ, ਕੋਈ ਗੱਲ ਸ਼ੱਕ ਹੀ ਨਹੀਂ ਤੇ ਕੋਈ ਸ਼ੱਕ ਨਹੀਂ।
ਹੈਂ, ਹਾਂ,
ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਜੱਗੇ ਵੀਰ ਇਹਦਾ ਤਾਂ ਕਰਦੇ ਆ ਪੂਰਾ 2 ਲੱਖ।
ਅੱਛਾ।
ਹੁਣ ਜਿੰਨੇ ਦੇਣੀ ਦੇ ਦਿਓ ਤੁਸੀਂ, ਜੇ ਭਾਣਾ ਵੱਜੀ ਆਪਾਂ ਭਾਣਾ ਹੀ ਦੇਵਾਂਗੇ।
ਜੇ ਉਹ ਫਿਰ ਕਰ ਦਈਏ, ਦੱਸ ਦਿਓ ਸਾਨੂੰ, ਪਤਾ ਨਹੀਂ ਹੁਣ ਕਿੰਨੇ ਦੀ ਲੈਂਦੀ ਤੁਸੀਂ।
ਛੋੜ ਕਰ ਦੋ ਜਿੰਨੀਆਂ ਖੁੱਲੀਆਂ ਕਰਨੀਆਂ।
ਨਹੀਂ ਫਿਰ ਦੱਸ ਦਿਓ, ਐਵੇਂ ਘੱਟ ਵੱਧ ਹੋ ਜਾਊਗਾ।
ਤਾਂ ਡੇਢ ਦੀ ਦੇ ਦੇਣੀ ਜੱਗੇ ਵੀਰ।
ਡੇਢ ਦੀ? 50 ਛੱਡਤਾ ਸਿੱਧਾ।
50 ਸਿੱਧਾ ਹੀ ਛੱਡਤਾ।
ਹੋਰ ਛੱਡ ਦਿਓ ਫਿਰ।
ਪੰਜ ਹੋਰ ਛੱਡਾਂਗੇ, ਹਾਂ ਨਾ 1.45 ਦੀ ਦੇਵਾਂਗੇ।
ਠੀਕ ਹੈ, ਲਓ ਜੀ, 1 ਲੱਖ।
ਐਡੀਆਂ ਮੱਝਾਂ ਆਪਾਂ ਆਪਣੇ ਚੈਨਲ ਤੇ 3.5 ਲੱਖ ਦੀਆਂ ਵੇਚੀਆਂ ਨਾ, ਕੋਈ ਕੱਢ ਕੇ ਭਾਵੇਂ ਵੇਖ ਲੇ।
ਵੇਚੀਆਂ ਵੇਚੀਆਂ। ਹਾਂਜੀ ਹਾਂਜੀ।
ਹਾਂ, ਉਹਦੇ ਬਰੋਬਰ ਆ ਗਈ। 1.45 ਦੀ ਜੱਸ ਨੋ ਦੇ ਨੂੰ ਛੋੜ ਹੀ ਕਰਾਂਗੇ।
ਠੀਕ ਹੈ, ਠੀਕ ਹੈ, ਲਓ ਜੀ।
ਦੁੱਧ 20 ਕਿਲੋ ਦੀ ਗਰੰਟੀ, 20 ਤੋਂ ਘੱਟ ਦਵੇ ਮੇਰੇ ਘਰ ਲੱਦ ਕੇ ਲੈ ਆਵੇ।
ਅੱਛਾ ਜੀ। ਹਾਂਜੀ। ਠੀਕ ਹੈ, ਲਓ ਜੀ, ਇਹ ਬਾਈ ਦੀ ਗਰੰਟੀ।
5 ਕਿਲੋ ਬੋਲਾ ਚੋਇਆ, ਪਹਿਲੀ ਚਵਾਈ ਹੋਈ ਜੋ 5 ਕਿਲੋ ਬੋਲਾ ਚੋਇਆ ਜੀ।
ਠੀਕ ਹੈ, ਠੀਕ ਹੈ ਜੀ।
ਹਾਂ, ਜੇ ਜੱਗੇ ਵੀਰ ਆਪਾਂ ਕਿਤੇ ਨਵਾ ਧਵਾ ਕੇ ਪਾਉਂਦੇ ਨਾ, ਫੇਰ ਗੱਲ ਹੋਰ ਹੋ ਜਾਣੀ ਹੈਂ।
ਲਓ ਜੀ, 5 ਲੀਟਰ ਜਿਹੜਾ ਬੋਲਾ ਇੱਕ ਟਾਈਮ ਦਾ। ਹਾਂਜੀ ਹਾਂਜੀ। ਇਹ ਤਾਂ ਗੱਲ ਸਹੀ ਹੈ, ਬਾਕੀ ਚਲੋ ਜੇ ਤਾਜੀ ਸੂਈ ਹੈ ਚਲੋ।
ਤਾਜੀ ਤਾਜੀ ਅਜੇ ਗਿੱਲਾ ਨਾੜੂਗਾ।
ਹਾਂਜੀ ਹਾਂਜੀ।
ਹਾਂ,
ਤੇ ਆ ਜਾਓ ਬਾਈ ਦੂਜੇ ਨੰਬਰ ਤੇ, ਤੀਜੇ ਦੇ ਸੱਚ। ਇਹ ਕਿਵੇਂ ਆ ਭਾਜੀ?
ਇਹ ਪਰਸੋਂ ਰਾਤ ਦੀ ਸੂਈ, ਮਗਰ ਇਹਦੇ ਕੱਟਾ ਜੀ। ਇਸ ਟਾਈਮ ਇਹ 10 ਹੋ ਜੇ 11 ਜੀ, ਇੰਨੀ ਬੋਲੀ ਤਿਆਰ ਜੀ।
ਠੀਕ ਹੈ, ਲਓ ਜੀ। ਲਓ ਜੀ, 10 11 ਲੀਟਰ ਜਿਹੜਾ ਬੌਲਾ ਇਹਦੇ ਕੋਲ ਵੀ ਸਟਾਰਟਿੰਗ ਦੀ ਆ।
ਹਾਂ,
ਤੇ ਪਰਸੋਂ ਦੀ ਸੂਈ।
ਪਰਸੋਂ ਸੂਈ, ਮਗਰ ਕੱਟਾ ਇਹਦੇ ਜੱਗੇ ਵੀਰ।
ਠੀਕ ਹੈ, ਲਓ ਜੀ, ਇਹਦੇ ਪਿੱਛੇ ਆ ਗਿਆ ਜੀ ਮੇਲ ਕਾਫ। ਇਹ ਕਿੰਨੇ ਦੁੱਧ ਵਾਲੀ ਭਾਜੀ?
ਹਾਂ ਜੱਗੇ ਵੀਰ, ਇਹ ਵੀ 15 ਲੀਟਰ ਤੋਂ ਘੱਟ ਦੁੱਧ ਦੇਵੇ, ਇਹ ਵੀ ਲੱਦ ਕੇ ਮੇਰੇ ਘਰ ਲੈ ਆਵੇ, ਫੋਨ ਨਾ ਕੋਈ ਕਰੇ।
ਹਾਂ। ਅੱਛਾ ਜੀ।
ਜਿੰਨਾ ਜਿੰਨਾ ਦੁੱਧ ਆ ਗਿਆ ਨਾ ਮੇਰੀਆਂ ਮੱਝਾਂ ਨਾ ਦੇਣ ਤੇ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ 15 ਲੀਟਰ ਦੁੱਧ ਭਰੂਗੀ ਕਰਮ ਵਾਲੀ।
ਹਾਂ,
ਕੱਦ ਵਜਨ ਇਹ ਵੀ ਚੰਗਾ ਇਹਦਾ ਵੀ। ਤੇ ਬਾਕੀ ਥੱਲਾ ਤੁਸੀਂ ਚੈੱਕ ਕਰ ਸਕਦੇ ਜੇ, ਐਨ HF ਗਾਂ ਵਰਗਾ ਹੀ ਲੱਗਾ ਪਿਆ ਵਾ। ਤੇ ਇਸ ਟਾਈਮ ਮੌਕੇ ਤੇ ਜਿਹੜਾ 10 ਤੋਂ 11 ਲੀਟਰ ਬੌਲਾ ਹੀ ਬੌਲਾ ਸਟਾਰਟ ਆ।
ਬੋਲੀ ਬੋਲੀ ਬਣ ਡਈ ਇਹ ਕਿੱਲਾਂ ਵਾਲੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਚਮਚਿਆਂ ਵਾਲੀ ਬਾਈ ਕਹਿੰਦਾ ਕਿ ਜੇ ਬੌਲੀ ਆ।
ਕੋਈ ਜੱਗੇ ਵੀਰ, ਕੋਈ ਵੀਰ ਭਰਾ ਦੂਰੋਂ ਨੇੜੇ ਆਵੇ, ਬੋਲੀ ਬਣਾ ਕੇ ਪਿਆਵਾਂ ਖਵਾਵਾਂਗੇ।
ਅੱਛਾ ਅੱਛਾ।
ਹਾਂ, ਆਹ ਗੱਲ ਹੈ।
ਠੀਕ ਹੈ, ਠੀਕ ਹੈ। ਲਓ ਜੀ, ਬਾਕੀ ਚੱਡਾ ਚੁੱਡਾ ਇਹਦਾ ਤੇ ਐਨ HF ਗਾਂ ਵਰਗਾ ਹੀ ਲੱਗਾ ਪਿਆ ਵਾ।
ਆਹੋ, ਚੰਗਾ ਚੰਗਾ, ਸਾਰੀ ਚੰਗੀ ਜੱਗੇ ਵੀਰ।
ਬਾਕੀ ਥਾਣ ਥੂਣ ਵੀ ਚੰਗਾ ਵਾ ਕਰਮ ਵਾਲੀ ਦੇ। ਠੀਕ ਹੈ ਜੀ। ਤੇ ਇਹਦਾ ਬਾਈ ਜੀ ਮੁੱਲ ਫਿਰ?
ਹਾਂ, ਮੁੱਲ ਜੱਗੇ ਵੀ ਇਹਦਾ ਕਰਨ ਜੋ ਮਰਜ਼ੀ ਕਰੀ ਜਾਈਏ, 1.30 ਦੀ ਦੇ ਦਈਏ।
1.30 ਦੀ?
ਹਾਂਜੀ, ਕਰਾ ਲਓ ਜਿੰਨਾ ਕਰਾਉਣਾ।
ਨਹੀਂ ਕਰੀਏ ਜਾਇਜ਼ ਜਿਹਾ। ਦੱਸ ਦਿਓ, ਇਹ ਵੀ ਤੁਸੀਂ ਦੱਸਣਾ, ਹਾਂ ਨਾ ਹਾਂ ਨਾ ਹੀ ਕਰਤੀਆਂ ਅੱਜ।
ਚਲੋ 15 ਹੀ ਡਾ ਦਿੰਨੇ ਆ।
ਇੱਕ 15 ਦੀ ਹੋ ਗਈ।
ਇੱਕ 15 ਦੀ।
ਹੋਰ ਕਰਦੇ ਜੇ ਹੈਗੀ ਕਸਰ ਤੇ
ਕਰਾ ਲਓ ਜਿੰਨਾ ਕਰਾਉਣਾ।
ਦੱਸੋ।
ਹਾਂਜੀ, ਚਲ ਦੋ ਡਾ ਦੋ ਫਿਰ, ਦੋ ਛੋੜ ਹੋ ਗਈ, ਇੱਕ 13 ਦੀ ਦੇਵਾਂਗੇ।
ਇੱਕ 13 ਦੀ?
ਇੱਕ 13 ਦੀ। ਨਾਰਾਜ਼ ਤੇ ਨਹੀਂ ਤੂੰ ਵੀ ਕਰ ਲੈ ਜੇ ਕਰਨੀ ਹੈ 150 ਦੀ ਜੇ।
ਨਹੀਂ, 150 ਕੀ ਕਰਨੀ ਫਿਰ, ਵੱਧ ਕਰੀਏ ਫਿਰ।
ਹਾਂ, ਕਿੰਨੀ?
3000।
3000 ਕਰ ਦਈਏ।
ਨਹੀਂ ਨਹੀਂ, ਤਿੰਨ ਨਹੀਂ ਹੋਣੀ। ਨਹੀਂ, ਤਿੰਨ ਨਹੀਂ ਹੋਣੀ, ਪਰ ਤਿੰਨ ਧੱਕਾ ਹੋ ਜਾਂਦਾ ਆ। ਪਰ ਝੋਟੀ ਵੀ ਚੰਗੀ ਆ।
ਨਹੀਂ ਕਰਦੀ। ਨਹੀਂ, ਚੰਗੀ ਹੈ, ਚੰਗੀ ਹੈ।
ਆਪਾਂ ਵੀਡੀਓ ਤੇ ਤੁਹਾਨੂੰ ਕਿਹਾ 15 ਲੀਟਰ ਦੁੱਧ ਦਊਗੀ, ਕੋਈ ਰੱਖ ਲੈ, ਨਹੀਂ ਤੇ ਮੇਰੇ ਘਰ ਵਾਪਸ ਕਲਾ ਦੇ।
ਹਾਂਜੀ। ਅੱਛਾ ਅੱਛਾ।
ਇੱਕ 10 ਦੀ ਕਿਹਾ ਤੂੰ, ਇੱਕ 10 ਦੀ ਦੇ ਦਾਂਗੇ।
ਹਾਂਜੀ। ਠੀਕ ਹੈ, ਲਓ ਜੀ, 1,10,000 ਦੀ ਤੇ 15 ਲੀਟਰ ਵਾਲੀ ਝੋਟੀ ਆ।
ਹਾਂਜੀ
ਤੇ ਹੈ ਵੀ ਦੂਜਾ ਸੂਆ ਤੇ ਪਿੱਛੇ ਇਹਦੇ ਆ ਗਿਆ ਜੇ ਮੇਲ ਕਾਫ।
ਹਾਂਜੀ ਹਾਂਜੀ। ਦੂਜਾ ਸੂਆ।
ਤੇ ਚੌਥੇ ਨੰਬਰ ਤੇ ਆ ਗਈ ਜੇ ਫੇਰ।
ਤੋਕੜ ਗੱਬਣ।
ਇਹ ਤੋਕੜ ਗੱਬਣ ਵੀਰ ਜੀ।
ਠੀਕ ਹੈ ਜੀ।
ਹਾਂ, ਇਹ ਤੋਕੜ ਗੱਬਣ ਦੇ ਆਪਣੇ 5.5 ਮਹੀਨਿਆਂ ਦੀ।
ਅੱਛਾ ਜੀ।
ਠੀਕ ਆ।
ਦੁੱਧ?
ਦੁੱਧ ਐ ਟਾਈਮ ਜੱਗੇ ਵੀ ਥੱਲੇ 10 ਕਿਲੋ ਤਿਆਰ ਜੇ, ਮਗਰ ਕੱਟੀ ਜੇ ਇਹਦੇ।
ਠੀਕ ਹੈ। ਲਓ ਜੀ, 10 ਲੀਟਰ ਤੋਕੜ ਗੱਬਣ ਦੇ ਥੱਲੇ ਆ।
ਹਾਂ ਹਾਂ, ਦੁੱਧ ਜੱਗੇ ਵੀਰ ਉਹਨਾਂ ਨੇ ਜਿਹਦੇ ਕੋਲ ਆਪਣੇ ਕੋਲ ਵੱਡੀਆਂ ਮੱਝਾਂ ਖੜੀਆਂ ਉਹਦੇ ਵੀ 14 13 14 ਕਿਲੋ ਤੇ ਦੁੱਧ ਦਿੰਦੀ ਰਹੀ ਹੈ।
ਸੱਜਰ ਦਾ ਬਾਈ ਰਿਕਾਰਡ ਫਿਰ ਚੰਗਾ।
ਐਟਮ 10 ਕਿਲੋ ਜੋ ਫਿਰ ਵੀ ਅਜੇ 5.5 ਮਹੀਨੇ ਦੀ ਗੱਭਣ ਜੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂ,
ਲਓ ਜੀ, ਸੱਜਰ ਦਾ ਰਿਕਾਰਡ ਵੀ ਚੰਗਾ ਆ ਗਿਆ ਵਾ ਤੇ ਤੋਕੜ ਗੱਬਣ ਦਾ ਵੀ।
ਇੱਕ ਇਹਦੀ ਸਿਫਤ ਜੱਗੇ ਵੀਰ ਇਹ ਹੈ ਵੀ ਦੱਸਣਾ ਜ਼ਰੂਰੀ ਆ, ਆਂਦੇ ਆ ਵੀ 1.5 ਮਹੀਨੇ ਦੇ ਵਿੱਚ ਮੱਝ ਨਵੇਂ ਦੁੱਧ ਹੋ ਜਾਂਦੀ ਹੈ।
ਹਾਂਜੀ।
ਹਾਂ ਸੂਈ, ਹਾਂ ਤਾਈਓ ਇੰਨਾ ਲੰਮਾ ਚਿਰ ਦੁੱਧ ਦੇ ਜਾਂਦੀਆਂ।
ਅੱਛਾ, ਸੂਈ ਜਦੋਂ ਤਾਜੀ। ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਇਹਦੀ ਵੀ ਚੈੱਕ ਕਰ ਸਕਦੇ ਜੇ।
ਆ ਜਾਓ ਜੱਗੇ ਵੀ ਕੱਟੀ ਹੈ।
ਠੀਕ ਹੈ, ਠੀਕ ਹੈ ਜੀ। ਲਓ ਜੀ, ਆਹ ਵਾਲਾ
ਆੜੀ।
ਹਾਂਜੀ ਹਾਂਜੀ, ਆ ਜੇ
ਫੀਮੇਲ ਕਾਫ ਜਿਹਦੇ ਪਿੱਛੇ ਤੇ ਥਣ ਭਾਂਡਾ ਜਿਹੜਾ ਇਹਨੂੰ ਵੀ ਚੰਗਾ ਲੱਗਾ ਕਰਮ ਵਾਲੀ ਨੂੰ, ਤੇ ਹੈ ਵੀ ਸਿੰਗਲ ਹੱਡੀ। ਤੇ ਇਸ ਦਾ ਮੌਕੇ ਤੇ ਜਿਹੜਾ ਇੱਕੋ 10 ਲੀਟਰ ਦੁੱਧ ਤਿਆਰ ਆ ਤੇ 5.5 ਮਹੀਨੇ ਦੀ ਚੈੱਕ ਪਾਸ। ਤੇ ਚਲੋ ਕੋਈ ਵੀਰ ਭਰਾ ਸੇਵਾ ਵਾਲਾ ਲੈ ਜੂ ਦੁੱਧ, ਚਲੋ ਗਾਂ ਦੂਜੇ ਸੂਬੇ ਨੂੰ ਚੰਗਾ ਕੱਢੀ ਜਾਣਾ ਨੇ।
ਚੰਗਾ ਚੰਗਾ ਭਰੀ ਜਾਣਾ। ਐ ਜੱਗੇ ਵੀ ਨੇ ਤੀਸਰਾ ਸੂਆ ਸੂਣਾ ਆ।
ਠੀਕ ਹੈ, ਠੀਕ ਹੈ। ਲਓ ਜੀ, ਤੀਸਰਾ ਸੂਆ ਸੂ ਵੀ ਗਾਂ ਤੇ ਤੀਸਰੇ ਸੂਏ ਤੇ ਜਾ ਕੇ ਹਨਾ ਪਸ਼ੂ ਟਿਕਦਾ ਦੁੱਧ ਤੇ।
ਟੇਕਦਾ ਟੇਕਦਾ ਟੇਕਦਾ, ਤੁਹਾਨੂੰ ਪਤਾ ਪਹਿਲੇ ਸੂਏ ਜੱਗੇ ਵੀ ਲੱਤਾਂ ਲੁੱਤਾਂ ਮਾਰ ਕੇ ਇੱਕ ਸਾਹ ਨਿਕਲ ਜਾਂਦਾ।
ਉਹ ਸਿਆਣੇ ਕਹਿੰਦੇ ਵੀ ਪਹਿਲੇ ਵਿਆਹ ਦੇ ਕੁੱਤੇ ਕਾਤੇ ਮੋੜਨੇ ਹੁੰਦੇ ਆ, ਉਹੋ ਹੀ ਹਾਲ ਆ ਕਿ।
ਆਹੋ, ਤੇ ਦੂਜੇ ਸੂਏ ਹੁਣ ਇਹਨੇ ਯਾਰ ਕੀ ਦੁੱਧ ਭਰਿਆ ਤੇ ਤੀਜੇ ਯਾਰ ਕੀ ਚੰਗਾ ਭਰੂਗੀ।
ਹਾਂਜੀ ਹਾਂਜੀ। ਤੇ ਇਹਦਾ ਬਾਈ ਜੀ ਮੁੱਲ
ਇਹਦਾ ਮੁਫਤ ਵਾਲਾ ਹੀ ਆ ਜੱਗੇ ਵੀਰ, ਚਲ 80 ਦੀ ਦੇ ਦਿੰਦੇ ਆ।
ਕਿੰਨਾ ਕੁ? ਨਹੀਂ ਹੋਰ ਕਰ ਦਈਏ, ਅਜੇ ਨਹੀਂ ਹੋਇਆ ਮੁਫਤ ਵਾਲਾ।
ਮਗਰ ਕੱਟੀ ਵੀ 10,000 ਦੀ ਜੱਗੇ ਵੀਰ।
ਚੱਲ ਹੈਗੀ ਆ, ਸਾਂਭ ਲੂਗਾ, ਸਾਂਭ ਲੂਗਾ ਵੀਰ ਭਰਾ।
ਹੈਂ, ਚਲੋ ਜੋ ਤੂੰ ਕਰਨਾ ਕਰ ਲਓ।
5 ਡਾ ਦਈਏ।
5 ਡਾ ਦਈਏ, ਇਹ 75 ਹੋ ਗਿਆ।
ਹਾਂਜੀ ਹਾਂਜੀ,
5 ਮੈਂ ਵੀ ਛੋੜ ਹੀ ਕਰਨੀ ਫਿਰ ਅੱਜ ਪੂਰੇ 70 ਦੀ।
ਠੀਕ ਹੈ, 70 ਦੀ। ਠੀਕ ਹੈ। ਲਓ ਜੀ, ਤੋਕੜ ਗੱਬਣ 70,000 ਦੀ ਤੇ ਪਿੱਛੇ ਵੀ ਫੀਮੇਲ ਕਾਫ, ਇਹ ਵੀ ਗੱਲ ਸਹੀ ਆ।
ਹਾਂ 70,000 ਦੀ, ਪਰ ਦਿੰਦਾ ਨਹੀਂ ਕੋਈ ਜੱਗੇ ਵੀਰ, ਮਗਰ ਕੱਟੀ ਆ।
ਠੀਕ ਹੈ, ਠੀਕ ਆ।
ਹੈਂ, ਫੇਰ ਸੂਬੇ ਫੇਰ ਇਹਨੇ ਕੱਟੀ ਦੇ ਦੇਣੀ ਆ।
ਆਹ ਤੇ ਚਲੋ ਸੱਜਣਾ ਜਿੰਨਾ ਦੁੱਧ ਅਜੇ ਵੀ ਹੈਗਾ।
ਹਾਂ ਕੱਟੀ ਆ ਟੀਕਾ ਲਾ ਕੱਟੀ ਦੇਣੀ ਇਹਨੇ ਵੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਆਹੋ ਹਾਂ, 10 ਕਿਲੋ ਦੁੱਧ ਜੱਗੇ ਵੀ ਦੋ ਟਾਈਮ ਮੇਰੇ ਘਰੋਂ ਕੋਈ ਮਿਣ ਕੇ ਖੜੇ।
ਲਓ ਜੀ, ਸੱਜਣਾ ਜਿੰਨਾ ਦੁੱਧ ਅਜੇ ਵੀ ਕੱਢੀ ਜਾਂਦੀ ਆ 10 ਲੀਟਰ। ਠੀਕ ਹੈ, ਠੀਕ ਹੈ ਜੀ।
ਹਾਂ, ਇਹ ਤਾਜੀ ਸੂਈ ਜੇ, ਵੱਧ ਤੋਂ ਵੱਧ 15 ਜਾਂ 20 ਦਿਨਾਂ ਦੀ, ਇਹਨੂੰ ਕੋਈ ਪਹਾੜਾ ਤੇ ਕੋਈ ਟੀਕਾ ਨਹੀਂ ਜੋ ਲਾਉਣਾ।
ਐਂਡ ਤੇ ਆ ਗਈ ਜੀ ਨੀਲੀ ਦਾ ਵੀ। ਅੱਛਾ ਜੀ, ਅੱਛਾ ਜੀ, ਠੀਕ ਆ।
11 ਕਿਲੋ ਦੁੱਧ ਜੇ ਇਹਦੇ ਥੱਲੇ। ਹਾਂਜੀ,
ਲਓ ਜੀ, 11 ਲੀਟਰ ਦੁੱਧ ਇਹਦੇ ਕੋਲ ਵੀ ਤਿਆਰ ਆ। ਤੇ ਖੋਲੋ ਬਾਈ ਜੀ, ਇਹ ਕਿੰਨਵਾਂ ਸੂਆ ਸੂਈ?
ਇਹ ਦੂਜਾ ਜੱਗੇ ਵੀਰ, ਪਿਓਰ ਲੀਲੀ ਦੀ ਅੱਖਾਂ ਵੇਖੋ।
ਠੀਕ ਹੈ। ਲਓ ਜੀ, ਇਹ ਵੀ ਦੂਜਾ ਸੂਆ ਸੂਈ ਜੇ ਤੇ ਅੱਖਾਂ ਵੀ ਆ ਗਈਆਂ ਮਣਕੀ। ਕਿੰਨਾ ਟਾਈਮ ਦੱਸਿਆ ਹੋ ਗਿਆ ਸੂਈ ਨੂੰ?
ਨਹੀਂ,
ਇਹਨੂੰ 15 ਤੋਂ 20 ਦਿਨ ਹੋਏ ਜੱਗੇ ਵੀਰ, ਘਰ ਵਾਲਿਆਂ
ਠੀਕ ਹੈ।
20 ਦਿਨ।
ਲਓ ਜੀ, 15 ਤੋਂ 20 ਦਿਨ ਹੋਏ ਆ ਸੂਈ ਨੂੰ ਤੇ ਥਣ ਥੁਣ ਇਹਨੂੰ ਵੀ ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ।
ਨੇ ਕਿਹਾ। ਹਾਂ,
ਤੇ ਪਹਾੜੇ ਤੇ ਦੋਵੇਂ ਟਾਈਮ।
ਪਹਾੜੇ ਤੇ, ਪਹਾੜੇ ਤੇ।
ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ ਤੇ ਬਾਕੀ ਕੱਦ ਵਜਨ ਇਹਦਾ ਵੀ ਚੰਗਾ ਤੇ ਹਵਾਨੇ ਤੇ ਵੀ ਜਿਹੜੇ ਡੱਬ ਡੁੱਬ ਜੇ ਆ ਗਏ ਆ।
ਇਹ ਪਿਓਰ ਲੀਲੀ ਦੀ ਅੱਖਾਂ ਵੇਖੋ।
ਤੇ ਥਣ ਥੁਣ ਇਹਨੂੰ ਵੀ ਐਨ ਕੱਲਾ ਹੀ ਕੱਲਾ ਲੱਗਾ ਪਿਆ ਕਰਮ ਵਾਲੀ ਨੂੰ। ਤੇ ਦੋਵੇਂ ਟਾਈਮ ਬਾਈ ਕਹਿੰਦਾ ਕਿ ਪਹਾੜੇ ਤੇ ਮਿਲਦੀ ਆ ਤੇ 11 ਲੀਟਰ ਜਿਹੜਾ ਇਸ ਟਾਈਮ ਇੱਕੋ ਦੁੱਧ ਤਿਆਰ ਆ।
ਤੇ ਚੱਡੇ ਦੀਆਂ ਸਫਾਈਆਂ ਸਫੂਈਆਂ ਇਹਦੀਆਂ ਵੀ ਬਹੁਤ ਹੀ ਜ਼ਿਆਦਾ ਆ ਗਈਆਂ। ਇਹਦਾ ਬਾਈ ਜੀ ਮੁੱਲ ਫਿਰ?
ਜੱਗੇ ਵੀਰ ਇਹ 80,000 ਦੇ ਦਈਏ।
80 ਦੀ?
ਹਾਂ, ਜਿੱਦਣ ਇਹ ਜੱਗੇ ਵੀਰ ਤਾਜੀ ਸੂਈ ਸੀ ਨਾ, ਉਦੋਂ ਬਾਜ਼ਾਰ ਵੀ ਚਲੋ ਚੰਗਾ ਸੀ, 1,08,000 ਰੁਪਇਆ ਦੇਣਾ।
ਇਹ ਵੀ ਕਰਦੇ ਹਾਂ ਨਾ। ਹਾਂਜੀ ਹਾਂਜੀ। ਅੱਛਾ, ਠੀਕ ਆ।
ਉਦੋਂ ਨਹੀਂ ਉਹਨਾਂ ਮੈਨੂੰ ਦਿੱਤੀ, ਉਹਨੇ ਇੱਕ ਵੀਹ ਤੋਂ ਘੱਟ ਦੇਣੀ ਨਹੀਂ, ਤੇ ਹੁਣ ਆਪਾਂ 80 ਦੇ ਦਈਏ।
ਅੱਛਾ ਅੱਛਾ, 80 ਦੀ ਕਰਦੀ ਹੋ ਥੋੜਾ ਬਹੁਤਾ?
ਆਹ ਕਰਾ ਲਓ ਜੇ ਕਰਾਂ।
ਨਹੀਂ, ਦੱਸ ਦਿਓ ਆਪ ਹੀ।
ਚੱਲ ਜੱਗੇ ਵੀ 75 ਦੀ ਦੇ ਦਾਂਗੇ।
75 ਦੀ।
ਇਹ ਵੀ 70 ਦੀ, ਉਹ ਵੀ 70 ਦੀ, ਦੋਵੇਂ ਜਿਹੜਾ ਮਰਜ਼ੀ ਲੈ ਜੇ 70 ਦੀ।
ਲਓ ਜੀ, ਸੱਜਰ ਸੂਈ ਵੀ 70 ਦੀ ਤੇ ਤੋਕੜ ਗੱਬਣ ਵੀ 70 ਦੀ।
ਹਾਂ,
ਤੇ ਜੇ ਕੋਈ ਜੋੜਾ ਲੈ ਜੇ ਦੋਵੇਂ ਰਲਾ ਕੇ ਦੇ।
ਫੇਰ ਛੋੜ ਕਰ ਦਾਂਗੇ, ਹੋਰ ਕਰ ਦਾਂਗੇ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਜੀ, ਜੇ ਕਿਸੇ ਵੀਰ ਭਰਾ ਦੇ ਜੋੜਾ ਫਿੱਟ ਆਉਂਦਾ ਤੋਕੜ ਗੱਬਣ ਤੇ ਸੱਜਰ, ਤੇ 5000 ਬਾਈ ਕਹਿੰਦਾ ਕਿ ਖੁੱਲੀ ਛੋੜ ਕਰ ਦਾਂਗੇ।
ਹਾਂ, 5000 ਛੋੜ ਕਰਾਂਗੇ। ਹਾਂ
ਤੇ ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ ਬਿਲਕੁਲ, ਜਿਹੜੇ ਜਾਇਜ਼ ਮੁੱਲ ਆ।
ਹਾਂ, ਕੋਈ ਦੋ ਟਾਈਮ ਤਿੰਨ ਟਾਈਮ ਜਿੱਦਾਂ ਮਰਜ਼ੀ ਚੋ ਖੜੇ ਜੱਗੇ ਵੀਰ ਆਪਣੇ ਘਰੋਂ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਹਰ ਵੀਡੀਓ 'ਚ ਇਹੋ ਬੇਨਤੀ ਹੁੰਦੀ ਬਾਈ ਦੀ।
ਹਾਂ, ਹਾਂਜੀ ਹਾਂਜੀ।
ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।